ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਮਿੱਤਰੋ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਹਰਜੀਤ ਵੀਰ ਦੇ ਕੋਲ ਆ ਮਿੱਤਰੋ ਇਸ ਟਾਈਮ ਤਿੰਨ ਜਾਨਵਰ ਬਾਈ ਦੇ ਕੋਲੇ। ਇੱਕ ਨੀਲੀ ਰਾਵੀ ਦੀ ਤੋਕੜ ਮੈਂਹ ਦਿਖਾਵਾਂਗੇ ਮਿੱਤਰੋ ਬੱਚੇ ਵਾਲੀ, ਤੇ ਇੱਕ ਕਾਲੀ ਝੋਟੀ ਦਿਖਾਵਾਂਗੇ ਤੁਹਾਨੂੰ ਬਹੁਤ ਸੋਹਣੀ ਕੱਲੀ ਤੋਕੜ। ਇੱਕ ਮੈਂਹ ਦਿਖਾਉਣੀ ਆ ਤੁਹਾਨੂੰ ਐਂਡ ਦੇ ਪਹਿਲੇ ਦੇ ਨੰਬਰ ਤੇ ਹੀ ਮੈਂ, ਜਿਹੜੀ ਬਿਲਕੁਲ ਤਾਜ਼ੀ ਸੂਈ ਆ, ਕੱਟੀ ਨੂੰ ਜਨਮ ਦਿੱਤਾ ਵਾ ਮਿੱਤਰੋ, ਕਿਉਂਕਿ ਇਹ ਪਿੰਡ ਵੀ ਬਾਰਡਰ ਬੈਲਟ ਦੇ ਬਿਲਕੁਲ ਨੇੜੇ ਆ, ਤੇ ਜਦੋਂ ਫਿਰ ਬਾਰਡਰ ਬੈਲਟ ਦਾ ਪਿੰਡ ਹੋਵੇ ਤਾਂ ਰਿਕਾਰਡ ਤੋੜਨ ਵਾਲੀ ਮੱਝ ਨਾ ਆਉਂਦੀ ਹੋਵੇ ਵੀ ਸਵਾਦ ਨਹੀਂ ਆਉਂਦਾ। ਅੱਜ ਆਜੋ ਮਿੱਤਰੋ, ਜਿਹੜੇ ਭਰਾ ਬਰੀਡ ਤਿਆਰ ਕਰਨ ਦੀ ਭਾਲ ਦੇ ਵਿੱਚ ਆ, ਚੰਗੇ ਦੁੱਧ ਦੀ ਮਾਲਕਣ ਮੈਂਹ ਭਾਲ ਦੇ ਵਿੱਚ ਆ, ਤੇ ਫਿਰ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ?
ਵਧੀਆ ਵੀਰੇ, ਤੂੰ ਸੁਣਾ?
ਸਿਹਤਾਂ ਦੇ ਪਰਿਵਾਰ ਦਾ?
ਕਿਰਪਾ ਵੀਰ।
ਚੜ੍ਹਦੀ ਕਲਾ ਜੀ ਸਾਰੇ?
ਹਾਂਜੀ।
ਅੱਛਾ ਹਰਜੀਤ ਬਾਈ, ਅੱਜ ਮੈਂਹ ਆਈ ਆ ਇੱਕ ਹਨਾ, ਮੈਂਹ ਕਾਹਦੀ ਆ ਫਿਰ, ਚੀਜ਼ ਆ ਇੱਕ ਹਨਾ ਬਾਈ?
ਸਹੀ ਗੱਲ।
ਕਿਹੜੇ ਇਲਾਕੇ ਦੀ ਮੈਂਹ ਆ, ਕਿੰਨੇ ਦੁੱਧ ਦੀ ਮਾਲਕਣ ਆ, ਯਾਰ ਖੁੱਲ ਕੇ ਦੱਸ ਦੇ ਮੈਨੂੰ ਕਿਰਨਾ
ਇਹ ਸਾਡੇ ਫਿਰੋਜ਼ਪੁਰ ਏਰੀਏ ਦੀ ਮੈਂਹ ਆ ਬਾਈ, ਮਾਲਕਾਂ ਨੇ 20-22 ਕਿਲੋ ਦੁੱਧ ਚੋਇਆ ਆ ਦੱਸਿਆ।
ਠੀਕ ਜੀ
ਹੁਣ ਇਹ ਮੈਂਹ ਚਲੋ ਇੱਕ ਆਉਣ ਕਰਕੇ ਦਰੇਵੇਂ ਨਾਲ ਥੋੜੀ ਸੂ ਪਈ ਆ 4-5 ਦਿਨ ਪਹਿਲਾਂ, ਤੇ ਬਾਕੀ ਆ ਬੌਲਾ ਪਿਆ ਜੇ ਮੈਂ ਕੱਢਿਆ ਆ, ਤੇ ਉਹ ਜੇਰ ਪਈ ਪਰਾਂ, ਤੇ ਕੱਟੀ ਨੂੰ ਜਨਮ ਦਿੱਤਾ।
ਜੀ, ਠੀਕ ਆ, ਠੀਕ ਆ ਬਾਈ, ਇਹ ਬੋਲਾ ਪਾਤਾ ਹੈ।
ਹਾਂ, ਇਹ ਕੱਢ ਲਿਆ ਹਜੇ ਮੈਂ ਥੱਲੇ ਵੀ ਛੱਡ ਤੇ ਡੋਕੇ।
ਤੇ ਡੋਕੇ ਥੱਲੇ ਵੀ ਛੱਡ।
ਹਾਂ
ਹਰਜੀਤ ਬਾਈ ਇੱਕ ਗੱਲ ਹੋਰ ਆ, ਜਿਹੜੀ ਦੁੱਧ ਦੀ ਗਾਰੰਟੀ ਆ, ਕਿਉਂਕਿ ਕੀਮਤ ਵਾਲੀ ਮੈਂਹ ਆ, ਇਹਦੀ ਆਪਾਂ ਵੀ ਦਵਾਂਗੇ ਗਾਰੰਟੀ ਵੀਰੇ,
ਹਾਂ ਹਾਂ ਬਾਈ, ਗਰੰਟੀ ਕੋਈ ਨਹੀਂ ਹੋਊ, ਜੇ ਕਿਸੇ ਨੇ ਐਵੇਂ ਲੈ ਜਾਣੀ ਐਵੇਂ ਲੈ ਜੇ, ਇੰਨੀ ਤਾਂ ਆਪਾਂ ਨੂੰ ਸਾਈ ਪਾ ਕੇ ਆਪਾਂ ਦੁੱਧ ਚਵਾ ਕੇ ਵੀ ਦੇ ਦਿਆਂਗੇ। ਮੈਂ ਹਾਂ ਆਪਾਂ ਅਗਾਂਹ ਦੀ ਨਹੀਂ ਕੋਈ ਗਰੰਟੀ ਹੋਊਗੀ, ਆਪਾਂ ਘਰੋਂ ਚਵਾ ਕੇ ਦੇ ਦਾਂਗੇ ਜੇ ਖੜੀ ਰਹੀ ਤਾਂ।
ਵੀ ਆਪਾਂ ਘਰੋਂ ਚਵਾ ਸਕਦੇ ਆ, ਆਪਾਂ ਘਰੋਂ ਖੁੱਲੀ ਦੀ ਕੋਈ। ਠੀਕ ਆ ਵੀਰੇ।
ਹਾਂਜੀ,
ਹਰਜੀਤ ਬਾਈ ਮਗਰ ਇਹਦੇ ਕੱਟੀ ਆ ਕਿ ਕੱਟਾ ਵੀਰੇ?
ਕੱਟੀ ਕੱਟੀ ਵੀਰੇ।
ਕੱਟੀ, ਕੱਟੀ ਵੀ ਚੰਗੀ ਦੇਗੀ ਹੈ ਨਾ। ਠਾਈ ਮਾੜੀ ਜੀ ਕੱਟੀ ਹਰਜੀਤ ਵੀਰੇ ਜਾ ਕੇ।
ਹਾਂਜੀ, ਕੱਟੀ ਬੱਚ।
ਚੱਲ ਵੀ। ਅੱਛਾ ਇਹ ਦਿੱਤੀ ਆ ਕੱਟੀ ਹਰਜੀਤ ਵੀਰੇ ਮੈਨੇ ਹੈ।
ਹਾਂਜੀ,
ਕੱਟੀ ਵੀ ਬੜੀ ਕਮਾਲ ਲੱਗੀ ਹੈ ਨਾ, ਚਿੱਟੇ ਮੂੰਹ ਵਾਲੀ, ਬਹੁਤ ਸੋਹਣੀ ਸੁਨੱਖੀ।
ਦੂਰ ਰਹਿ
ਇਹ ਇੱਕ ਹਰਜੀਤ ਬਾਈ ਹੋਰ ਗੱਲ ਆ, ਕਰੈਕਟਰ ਮੈਂਹ ਦੇ ਵਿੱਚ ਸਾਰੇ ਮੰਨ ਲਾ ਜਿਹੜੇ ਪਿਓਰ ਬਲੱਡ ਲੈਣ ਵਾਲੇ ਆ ਹਨਾ।
ਪਾਕਿਸਤਾਨੀ ਰਵੇ ਵਾਲੀ ਹੈ ਪਿਓਰ।
ਚੰਗੀਆਂ ਮਈਆਂ ਸੀ ਬਈ ਸਾਰੀਆਂ ਬੰਦਿਆਂ ਕੋਲੇ।
ਹਾਂ, ਮੈਂ ਵੱਡੀ ਵੱਡੀ ਬੰਦੇ ਕੋਲੇ।
ਠੀਕ ਹੈ ਬਾਈ। ਅੱਛਾ ਹਰਜੀਤ ਬਾਈ, ਇਹਦਾ ਹੁਣ ਆਪਾਂ ਵੇਚਣੀ ਆ, ਕੀ ਰੇਟ ਤੈਅ ਕੀਤਾ ਵੀਰੇ?
ਇਹਦਾ ਵੀਰੇ ਮੁੱਲ ਕੀਤਾ ਜੀ 2,70,000।
2,70,000 ਰੁਪਏ।
ਹਾਂਜੀ, ਮਾਣ ਤਾਣ ਜ਼ਰੂਰ ਕਰਾਂਗੇ ਜਦੋਂ ਕੋਈ ਫੋਨ ਲਾਊ ਭਰਾ ਮੇਰਾ, ਜੇ ਕਿਸੇ ਨੂੰ ਫਿੱਟ ਹੋਈ ਤਾਂ।
ਮਾਣ ਤਾਣ ਵਿੱਚੋਂ ਵੀਰੇ। ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ ਪੂਰੀ ਵੱਡੀ ਮੈਂਹ ਆ, ਤੁਰਦੀ ਤਰਦੀ ਵੇਖਿਓ ਕਿਰਾਂ ਦੀ ਤੁਸੀਂ ਕਰਮ ਵਾਲੀ।
ਬਾਈ ਫੁੱਲ ਵੱਡੀ ਆ, ਕੱਦ ਕਿੱਡਾ, ਬੱਚੇ ਕਰਕੇ ਕਰਦੀ ਇੱਕ ਤਲਿਆਰੀ ਦੀ ਔਲ ਕਰਦੀ ਨਾ ਥੋੜੀ।
ਹੂੰ ਹੂੰ
ਬਾਈ ਐਡੀਆਂ ਖੜੀਆਂ ਕਿੱਥੇ ਆ?
ਨਹੀਂ, ਬਹੁਤ ਚੰਗੀ ਮੈਂਹ, ਕਾਠੀ ਕੂਠੀ ਮੈਂਹ ਦੀ ਬੜੀ ਚੰਗੀ ਹੈ ਜੀ। ਚਲੋ ਇਹ ਵੀ ਕਰਮਾਂ ਵਾਲੀ ਟਿਕਾਣੇ ਦੇ ਦੁੱਧ ਤੇ ਆ ਜੇ, ਤੀਰ ਟਿਕਾਣੇ। ਲੈ ਦੀਪ ਸਿਆਂ, ਥਣ ਥੁਣ ਦਿਖਾ, ਚੋਣ ਚਾਣ ਚੰਗਾ ਵਾ ਬਾਈ?
ਬਹੁਤ ਚੰਗਾ, ਬਹੁਤ ਚੰਗਾ।
ਭੋਲੀ ਰੂੰ ਵਰਗੀ ਹੈ।
ਹਾਂ, ਊਂ ਕੈਮਰੇ ਤੇ ਡਰਦੀ
ਕੁਆਲਿਟੀ ਵੇਖੋ, ਮੇਰਾ ਮੂੰਹ ਵੇਖੀ ਦੀਪ, ਝੋਟੇ ਵਰਗਾ ਮੈਂਹ ਦਾ। ਆਹ ਹੁੰਦੀ ਹੈ ਮੈਂਹ ਨੀਲੀ ਰਾਵੀ ਦੇ ਵਿੱਚ ਮਿੱਤਰੋ। ਦੇਖਣੀ ਮੈਂਹ ਦੀ, ਖੜਨੀ ਮੈਂਹ ਦੀ, ਬਾਡੀ ਮੈਂਹ ਦੀ ਖੁੱਲੀ ਡੁੱਲੀ ਪੂਰੀ ਅੰਗਾ ਪੈਰਾਂ ਦੀ।
ਦੂਰ ਰਹੀ।
ਹਾਂਜੀ ਵੀਰੇ, ਕਰੋ ਯੂਜ਼ ਕਰ।
ਓ ਯਾਰ।
ਅੱਛਾ ਹਰਜੀਤ ਬਾਈ, 2,70,000 ਦੇ ਵਿੱਚ ਮਾਣ ਤਾਨ ਕਰ ਦਾਂਗੇ ਹੈਂ।
ਹਾਂਜੀ, ਕਰਾਂਗੇ ਵੀਰ।
ਠੀਕ ਹੈ ਵੀਰੇ। ਅੱਛਾ, ਇਹ ਤਾਂ ਹੋ ਗਈ ਆਪਣੇ ਇੱਕ ਨੰਬਰ ਤੇ, ਦੋ ਨੰਬਰ ਵਾਲੀ ਮੈਂਹ ਜਿਹੜੀ ਬਾਈ?
ਬਈ ਇਹਦੇ ਮਗਰ ਆ ਕੱਟਾ। ਠੀਕ ਆ, ਇਹ ਥੱਲੇ 7-8 ਕਿਲੋ ਦੁੱਧ ਹੋਊਗਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਚਾਰੂ ਚੂਰੂ ਚੰਗੀ ਆ।
ਠੀਕ ਹੈ ਵੀਰੇ।
ਠੀਕ ਆ, ਤੇ ਠੰਡੀ ਠੰਡੀ ਬੜੀ ਹੈ।
ਠੀਕ ਹੈ। ਠੀਕ ਹੈ ਵੀਰੇ, ਬਣੀ ਬੁਣੀ ਕੋਈ ਵੀਰੇ?
ਇਹ ਵੀਰੇ 1.75 ਮਹੀਨਿਆਂ ਦੀ ਬਣੀ ਆ, ਪਰ ਇਹਦੀ ਵਿਹਲੀ ਕਰਕੇ ਆਪਾਂ ਦੇਣੀ ਆ।
ਠੀਕ ਹੈ ਬਾਈ।
ਹਾਂ, ਬਹੁਤ ਚੰਗਾ ਚੋਣ ਆ ਵੀਰ।
ਚੋਣ ਚਾਣ ਚੰਗਾ ਲੱਗਿਆ ਵੀਰੇ? ਠੀਕ ਹੈ ਵੀਰੇ, ਟੇਢੀ ਧਾਰੀ ਦੇ ਵਿੱਚ ਆ ਹਨਾ ਬਾਈ?
ਹਾਂਜੀ ਹਾਂਜੀ ਵੀਰ।
ਹਾਂ ਇਹ ਠੀਕ ਹੈ ਬਾਈ, ਓਕੇ। ਇਹਦੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਮੁੱਲ 62,000 ਆ, ਇਹ 58,000 ਦੀ ਦੇ ਦਈਏ।
ਹਾਂ ਠੀਕ ਹੈ ਬਾਈ, ਓਕੇ ਬਾਈ। ਲੈ ਮਿੱਤਰੋ, ਮਗਰ ਬੱਚਾ ਵੀ ਆ ਹਨਾ, ਮੈਂਹ ਵੀ ਚੰਗੀ ਆ। ਤੇ ਤੋਰ ਦਈਏ ਵੀਰੇ ਹਰਜੀਤ ਬਾਈ? ਕੱਢ ਦੇ ਬਾਹਰ ਮਾੜੀ ਜੀ, ਗੇੜਾ ਕਢਾ ਦੇ ਵੀਰੇ।
ਜ਼ਰੂਰ ਵੀਰ।
ਲੈ ਲੈ ਮਿੱਤਰੋ, ਵੇਖ ਸਕਦੇ ਆ ਟੇਢੀ ਧਾਰੀ ਦੇ ਵਿੱਚ ਮੈਂਹ। ਦੁੱਧ 7 ਕਿਲੋ ਹਰਜੀਤ ਬਾਈ?
ਹਾਂ, 7 ਹੋ ਜੇ 8 ਹੋ ਜੇ, ਇੰਨਾ ਕੀ ਹੈ।
ਠੀਕ ਆ ਬਾਈ, ਲੈ ਜੀ, ਲੈ ਆ ਵੀਰੇ, ਮੋੜ ਲੈ ਉਹਦੇ। ਥੱਲੋਂ ਥੱਲੋਂ ਖਬਰਦਾਰ ਆ ਹਨਾ, ਚੋਣ ਥਣ ਓਕੇ ਆ ਜਮਾਂ ਵੀਰੇ?
ਹਾਂ ਹਾਂ ਵੀਰ, ਉਹ ਕੋਈ ਭੂਰ ਛੱਟਾ ਨਹੀਂ, ਕੁਛ ਨਹੀਂ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ, ਬਾਕੀ ਜਿਹੜਾ ਤੁਸੀਂ ਵੀ ਕਰਨੀ ਹੁੰਦੀ ਹੈ ਤਸੱਲੀ, ਤੁਹਾਡਾ ਫਰਜ਼ ਆ, ਪੈਸੇ ਲਾਉਣੇ ਆ ਤੁਸੀਂ ਬਾਈ। ਆ ਕਾਲੀ ਬਾਈ?
ਇਹ ਬਈ ਪਹਿਲਾ ਸੂਆ ਝੋਟੀ, ਠੀਕ ਆ।
ਠੀਕ ਆ।
ਇਹ ਨਾ ਆ ਕੇ ਜੀ ਜਾਣੀ ਸੀ ਲਾਇਆ, ਅੱਜ ਹੀ ਖਾਣ ਲੱਗੀ ਯਾਰ ਇਹ। ਇਹ ਥੱਲੇ 10 ਕਿਲੋ ਦੁੱਧ ਸੀ, ਹੁਣ ਇਹਦੇ ਥੱਲੇ ਵੀ 7 ਕਿਲੋ ਹੋਊਗਾ ਇੱਕ ਤਰ੍ਹਾਂ।
ਠੀਕ ਹੈ ਵੀਰੇ। ਠੀਕ ਹੈ। ਮਿਲਦੀ ਮੁਲਦੀ ਕਿਵੇਂ ਆ ਵੀਰੇ?
ਮਿਲਦੀ ਵੀਰੇ ਇੱਕ ਤਰ੍ਹਾਂ ਦਾ ਇਹ ਟੀਕੇ ਤੇ ਮਿਲਦੀ ਆ।
ਠੀਕ ਹੈ ਬਾਈ, ਠੀਕ ਟੀਕੇ ਦੀ।
ਇੱਕ ਟਾਈਮ ਪਹਾੜੇ ਤੇ ਮਿਲ ਪਈ, ਇੱਕ ਟਾਈਮ ਟੀਕੇ ਤੇ।
ਠੀਕ ਹੈ ਵੀਰੇ।
ਅੱਗੇ ਜਾਉਣੀ ਪੈਣੀ ਤੈਨੂੰ ਪਤਾ ਚੱਲ।
ਅੱਛਾ, ਚੋਣ ਚਾਣ ਚੰਗਾ ਹੈ, ਚੋਣ ਚਾਣ ਪੋਲਾ ਵਾ?
ਚੋਣ ਪੋਲਾ ਬਈ,
ਠੀਕ ਹੈ ਵੀਰੇ, ਠੀਕ ਹੈ। ਕੱਦ ਕੁੱਦ ਬਹੁਤ ਆ ਝੋਟੀ ਦਾ ਹਨਾ ਬਾਈ?
ਕੱਦ ਹਾਈਟ ਤਾਂ ਫੁੱਲ ਆ ਬਈ ਇਹਦੀ ਵੀ।
ਹਾਂ, ਝੋਟੀ ਝਾਟੀ ਸਾਂਭਣ ਨਾਲ ਤਾਂ ਚੰਗੀ ਹੈ ਯਾਰ ਇਹ।
ਬਈ ਕੱਟੀਆਂ ਸਾਂਭਣ ਨਾਲ ਚੰਗੀ, ਨਾਲੇ ਦੁੱਧ ਦਿੱਤੀ ਜਾਊਗੀ।
ਹਾਂ, ਬਾਕੀ ਐ ਟਿਕਾਣੇ ਤੇ ਤਿਆਰ ਹੋ ਗਈ ਤੇ ਬਣੂਗੀ ਬਹੁਤ ਚੰਗੀ। ਇਹ ਕਿੰਨੇ ਦੀ ਦੇ ਦਿਆਂਗੇ ਹਰਜੀਤ ਵੀਰੇ?
ਹਾਂ ਹਾਂ, ਇਹਦਾ ਵੀ ਮੁੱਲ 62,000 ਆ।
ਇਹ ਵੀ 56 ਦੀ?
ਇਹ ਨਹੀਂ, ਇਹ 60 ਦੀ ਦੇ ਦਈਏ।
ਇਹ 60 ਦੀ, ਠੀਕ ਹੈ। ਅੱਛਾ, ਇਹ ਤਿੰਨ ਜਾਨਵਰ ਸੀ ਬਾਈ ਹਨਾ, ਇਹ ਤੇ ਇੱਕੋ ਗਾਂ ਬਾਈ ਚਾਰ ਨੰਬਰ ਦੀ।
ਹਾਂਜੀ। ਨਹੀਂ, ਗਾਂ ਨਹੀਂ ਹੁਣ ਵੇਚਣੀ।
ਠੀਕ ਹੈ ਬਾਈ, ਤੇ ਨੰਬਰ ਕਿੰਨਾ ਆ ਗਿਆ ਬਾਈ?
ਨੰਬਰ 7889970410, 7889970410।
ਇੱਕ ਵਾਰੀ ਹੋਰ ਬੋਲ। ਇਸ ਨੰਬਰ ਤੇ ਕਰ ਲਓ ਬਾਈ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਹਰੀਹਰ ਝੋਕ, ਜ਼ਿਲ੍ਹਾ ਮਿੱਤਰੋ ਲੱਗਦਾ ਵਾ ਬਾਈ ਨੂੰ ਫਿਰੋਜ਼ਪੁਰ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਨੇੜੇ ਗੁਰਦੁਆਰਾ ਸਾਹਿਬ ਜਾਮਣੀ ਸਾਹਿਬ ਵਜੀਦਪੁਰ ਕਹਿ ਦਿੰਦੇ ਆ, ਉਹ ਗੁਰਦੁਆਰਾ ਵੀ ਨੇੜੇ ਹੀ, 8 ਕੁ ਕਿਲੋਮੀਟਰ ਦੀ ਦੂਰੀ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।